ਜੀ, ਕੀ ਕਹਿਣਾ ਚਾਹੋਗੇ ਸ਼ਹਿਰ ਔਰ ਇਲਾਕਾ ਵਾਸੀਆਂ ਨੂੰ?
ਮੇਰੀ ਸ਼ਹਿਰ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਜਿਵੇਂ ਤੁਸੀਂ ਜਾਣਦੇ ਹੋ ਵੀ ਸਭ ਤੋਂ ਸਾਡਾ ਮੇਨ ਟਾਰਗੇਟ ਇਸ ਵੇਲੇ ਡਰੱਗ ਹੈ। ਇਹਦੇ 'ਚ ਸ਼ਹਿਰ ਨਿਵਾਸੀ, ਪੱਤਰਕਾਰ ਸਾਡੇ ਭਰਾ ਪਹਿਲਾਂ ਹੀ ਸਾਡਾ ਬੜਾ ਸਾਥ ਦਿੰਦੇ ਆ, ਹੋਰ ਵੀ ਸਾਥ ਦੇਣ। ਜਿਹੜੀ ਇਹ ਨਸ਼ੇ ਦੀ ਲੱਤ ਆ, ਲਾਹਨਤ ਆ, ਸਾਡੇ ਸਮਾਜ ਨੂੰ ਲੱਗੀ ਆ, ਇਹਨੂੰ ਅਸੀਂ ਜਿਹੜੀ ਜੜ੍ਹ ਤੋਂ ਖਤਮ ਕਰ ਸਕੀਏ। ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਆ ਜੀ, ਉਹਨਾਂ ਦਾ ਵੀ ਇਹੀ ਹੁਕਮ ਆ ਕਿ ਕੋਈ ਵੀ ਨਸ਼ੇ ਦੀ ਇੱਕ ਵੀ ਜਿਹੜੀ ਬਾਈਟ ਵੀ ਆ, ਉਹ ਵੀ ਨਹੀਂ ਕਿਸੇ ਨੂੰ ਵਿਕਣ ਦੇਣੀ। ਤੇ ਨਸ਼ਾ ਲਗਭਗ ਖਤਮ ਹੋਣ ਦੇ ਕਿਨਾਰੇ ਤੇ ਆ ਤੇ ਇਹ 'ਚ ਪਬਲਿਕ, ਸ਼ਹਿਰ ਵਾਸੀ, ਪ੍ਰੈਸ ਸਾਡਾ ਸਹਿਯੋਗ ਕਰਨ ਤਾਂ ਜੋ ਇਹਨੂੰ ਜੜ੍ਹੋਂ ਪੁੱਟਿਆ ਜਾ ਸਕੇ।
ਸਰ, ਲਗਾਤਾਰ ਧਾਰੀਵਾਲ ਸ਼ਹਿਰ ਦੇ ਲੋਕ ਜਿਹੜੇ ਆ ਟ੍ਰੈਫਿਕ ਦੀ ਸਮੱਸਿਆ ਤੋਂ ਜੂਝ ਰਹੇ ਆ, ਇਹਦੇ ਲਈ ਕੀ ਉਪਰਾਲੇ ਤੁਹਾਡੇ ਵੱਲੋਂ ਕੀਤੇ ਜਾਣਗੇ?
ਬਹੁਤ ਜਲਦੀ ਮੇਰੇ ਵੀ ਧਿਆਨ ਚ ਆਇਆ, ਡਿਡਵਾਂ ਚੌਂਕ ਆ, ਇਹ ਪਰਲਾ ਬੱਸ ਸਟੈਂਡ ਆ, ਇੱਥੇ ਜਿਹੜੇ ਆ ਟ੍ਰੈਫਿਕ ਮੁਲਾਜ਼ਮ ਜਿਹੜੇ ਆ ਉਹ ਲਗਾਏ ਜਾਣਗੇ। ਟ੍ਰੈਫਿਕ ਦੀ ਸਮੱਸਿਆ ਜਿਹੜੀ ਆ ਉਹ ਜੜ੍ਹ ਤੋਂ ਹੀ ਖਤਮ ਕਰ ਦਿੱਤੀ ਜਾਊਗੀ, ਕੋਈ ਸਮੱਸਿਆ ਨਹੀਂ ਹੋਊਗੀ। ਮੈਂ ਐਸਐਸਪੀ ਸਾਹਿਬ ਨਾਲ ਗੱਲ ਕਰਕੇ ਜਿਹੜੇ ਮੁਲਾਜ਼ਮ ਆ ਉਹ ਉੱਥੇ ਅਸੀਂ ਪੁਆਇੰਟ ਕਰ ਲਾਂਗੇ ਤੇ ਟ੍ਰੈਫਿਕ ਦੀ ਸਮੱਸਿਆ ਖਤਮ ਹੋ ਜਾਏਗੀ।
ਲਗਾਤਾਰ ਤੇਜ਼ ਰਫ਼ਤਾਰ ਦੇ ਨਾਲ ਪ੍ਰਾਈਵੇਟ ਬੱਸਾਂ ਜਿਹੜੀਆਂ ਵਾ ਉਹ ਸ਼ਹਿਰ ਦੇ ਵਿੱਚੋਂ ਨਿਕਲਦੀਆਂ ਵਾ। ਬਹੁਤ ਸਾਰੇ ਜਿਹੜੇ ਆ ਪਿਛਲੇ ਸਮੇਂ ਦੇ ਵਿੱਚ ਹਾਦਸੇ ਵੀ ਹੋਏ ਆ। ਇਸ ਨੂੰ ਲੈ ਕੇ ਸਰ ਕੀ ਉਪਰਾਲੇ ਜਿਹੜੇ?
ਬਸ ਇਹਨੂੰ ਵੀ ਜਲਦੀ ਜਦੋਂ ਟ੍ਰੈਫਿਕ ਦੀ ਸਮੱਸਿਆ ਹੱਲ ਹੋ ਗਈ, ਜਦੋਂ ਟ੍ਰੈਫਿਕ ਕਰਮਚਾਰੀ ਲੱਗੇ ਤਾਂ ਇਹ ਸਾਰੀ ਸਮੱਸਿਆ ਹੱਲ ਹੋ ਜਾਊਗੀ।
ਸਰ, ਮੋਟਰਸਾਈਕਲਾਂ ਦੇ ਆਮ ਵੇਖਣ ਤੇ ਆ ਕੇ ਜਗਾੜੂ ਰੇੜੇ ਬਣਾਏ ਆ ਕਿ ਜਿਨ੍ਹਾਂ ਦੀ ਦੁਰਵਰਤੋਂ ਕੀਤੀ ਜਾਂਦੀ ਹੈ, ਨਾ ਤੇ ਉਹਨਾਂ ਦੇ ਨੰਬਰ ਹੁੰਦੇ ਆ ਤੇ ਨਾ ਉਹਨਾਂ ਦੇ ਕਾਗਜ਼ਾਤ ਹੁੰਦੇ ਆ।
ਕਾਨੂੰਨ ਅਨੁਸਾਰ ਜਿਹੜੇ ਵੀ ਕੋਈ ਇਸ ਤਰ੍ਹਾਂ ਦੀ ਚੀਜ਼ ਜਿਹੜੀ ਨੌਲੇਜ ਆਏਗੀ ਜਾਂ ਸਾਹਮਣੇ ਆਊਗੀ, ਉਹਨੂੰ ਕਾਨੂੰਨ ਅਨੁਸਾਰ ਜਿਹੜੀ ਆ ਉਹਨੂੰ ਬੰਦ ਕੀਤਾ ਜਾਊਗਾ। ਕੋਈ ਵੀ ਇਸ ਤਰ੍ਹਾਂ ਦਾ ਜਿਹੜਾ ਕੰਮ ਆ ਜਗਾੜੂ ਰੇੜੇ ਵਾਲਾ ਨਹੀਂ ਹੋਣ ਦਿੱਤਾ ਜਾਊਗਾ।
ਸਰ, ਆਮ ਸ਼ਹਿਰ ਦੇ ਜਿਹੜੇ ਦੁਕਾਨਦਾਰ ਆ ਜਾਂ ਜਿਹੜਾ ਯੂਥ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਇਹ ਕਹਿਣਾ ਵੀ ਯੂਥ ਜਿਹੜਾ ਆ, ਉਹ ਦੁਕਾਨਦਾਰ ਆ, ਉਹ ਸਾਡੇ ਪੁਲਿਸ ਦਾ ਸਹਿਯੋਗ ਕਰਨ। ਜਦੋਂ ਵੀ ਉਹਨਾਂ ਨੂੰ ਕੋਈ ਸਾਡੀ ਲੋੜ ਪੈਂਦੀ ਆ, ਮੇਰਾ ਫੋਨ ਨੰਬਰ ਆ, ਮਾਨਯੋਗ ਐਸਐਸਪੀ ਸਾਹਿਬ ਦਾ ਫੋਨ ਨੰਬਰ ਆ, ਉਹ 'ਤੇ ਜਦੋਂ ਮਰਜ਼ੀ ਫੋਨ ਕਰਕੇ ਕੋਈ ਵੀ ਇਨਫੋਰਮੇਸ਼ਨ ਦੇ ਸਕਦੇ ਆ। ਤਾਂ ਇਹ ਸਾਡਾ ਸਹਿਯੋਗ ਕਰਨ, ਅਸੀਂ ਉਹਨਾਂ ਦਾ ਸਹਿਯੋਗ ਕਰਦੇ ਹੀ ਹਾਂ।
ਸਰ, ਥੋੜਾ ਆਪਣੀ ਡਿਊਟੀ ਬਾਰੇ ਦੱਸ ਦਿਓ ਕਿ ਹੁਣ ਤੱਕ ਤੁਸੀਂ ਬਤੌਰ ਐਸਐਚਓ ਜਿਹੜਾ ਵਾ ਕਿੱਥੇ ਕਿੱਥੇ ਸੇਵਾਵਾਂ ਆਪਣੀਆਂ ਜਿਹੜੀਆਂ ਵਾ ਉਹ ਨਿਭਾ ਚੁੱਕੇ ਹੋ, ਡਿਊਟੀ ਆਪਣੀ ਕਰ ਚੁੱਕੇ ਹੋ?
ਮੈਂ ਤਕਰੀਬਨ 7-8 ਜਗ੍ਹਾ ਤੇ ਐਸਐਚਓ ਰਿਹਾ। ਕਾਦੀਆਂ 2.5-3 ਸਾਲ ਦਾ ਅਰਸਾ ਹੈ ਮੇਰਾ, ਸ਼੍ਰੀ ਹਰਗੋਬਿੰਦਪੁਰ, ਘੁਮਾਣ, ਜੰਡਿਆਲਾ ਗੁਰੂ, ਚਾਟੀਵਿੰਡ, ਹੋਰ ਵੀ ਸੇਖਵਾਂ, ਇਹਨਾਂ ਥਾਣਿਆਂ ਤੇ ਮੈਂ ਪਹਿਲਾਂ ਐਸਐਚਓ ਰਹਿ ਚੁੱਕੀ। ਤਾਂ ਹੁਣ ਮੈਂ ਧਾਰੀਵਾਲ ਆਏ ਨੂੰ ਮੈਨੂੰ 10-15 ਦਿਨ ਹੋ ਗਿਆ। ਬੜੀ ਵਧੀਆ ਪ੍ਰੈਸ ਵਾਲੇ ਡੀਲ ਕਰ ਰਹੇ ਆ, ਦੁਕਾਨਦਾਰ ਸਾਨੂੰ ਵਧੀਆ ਤਰੀਕੇ ਨਾਲ ਹਰ ਇਨਫੋਰਮੇਸ਼ਨ ਦੇ ਰਿਹਾ, ਜਿੰਦਾ ਮੈਂ ਤਕਰੀਬਨ 15-16 ਆਦਮੀ ਅਸੀਂ ਡਰੱਗ ਵਾਲੇ ਜਿਹੜੇ ਵੇਚਣ ਵਾਲੇ ਸੀ ਉਹ ਦਿੱਤੇ ਆ। ਬਾਕੀ ਜਿਹੜੇ ਸਾਡੇ ਜਿਹੜੇ ਨੌਜਵਾਨ ਆ, ਜਿਹੜੇ ਗਲਤ ਰਸਤੇ ਤੇ ਪੈ ਗਏ ਆ, ਜਿਹੜਾ ਡਰੱਗ ਦਾ ਸੇਵਨ ਕਰਦੇ ਆ, ਉਹਨਾਂ ਨੂੰ ਅਸੀਂ ਉਹਨਾਂ ਦਾ ਇਲਾਜ ਕਰਵਾਉਣ ਨੂੰ ਤਿਆਰ ਆ। ਉਹਨਾਂ ਨੂੰ ਅਸੀਂ ਐਡਮਿਟ ਕਰਵਾ ਕੇ ਉਹਨਾਂ ਦਾ ਇਲਾਜ ਵੀ ਕਰਵਾਵਾਂਗੇ ਤੇ ਜਿਹੜੇ ਵੇਚਣ ਵਾਲੇ ਆ, ਉਹਨਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ।